ਹਾਂਜੀ ਮਿੱਤਰੋ, ਮੈਂ ਗੁਰਪ੍ਰੀਤ pashouria ਤੇ ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ channel travel with Gurpreet pashouria। ਅੱਜ ਤੁਹਾਨੂੰ Punjab ਦੇ ਵਿੱਚ ਇੱਕ ਬਹੁਤ ਹੀ ਵਧੀਆ ਸਮਾਰਕ ਦੇ ਦਰਸ਼ਨ ਕਰਾਵਾਂਗੇ। ਅੱਜ ਆਪਾਂ ਪਹੁੰਚੇ ਹਾਂ ਜਲੰਧਰ ਦੇ ਨੇੜੇ kartarpur ਦੇ ਵਿੱਚ ਬਣੇ Jung-e-Azadi ਦੇ ਇਤਿਹਾਸਕ ਸਮਾਰਕ ਨੂੰ ਦੇਖਣ ਲਈ। ਪੱਚੀ ਏਕੜ ਵਿੱਚ ਬਣਿਆ ਇਹ ਸ਼ਾਨਦਾਰ ਸਮਾਰਕ ਜਲੰਧਰ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਵੱਲ ਜਾਂਦੇ ਹਾਈਵੇ ਉੱਪਰ ਹੈ, kartarpur ਵਿਖੇ ਹੈ। ਇਸ ਦਾ ਸਭ ਤੋਂ ਨੇੜੇ ਰੇਲਵੇ ਸਟੇਸ਼ਨ ਦੋ ਕਿਲੋਮੀਟਰ kartarpur ਤੇ ਏਅਰਪੋਰਟ ਇੱਥੋਂ ਬਾਈ ਕਿਲੋਮੀਟਰ ਦੂਰ ਆਦਮਪੁਰ ਹੈ। ਇਹ ਬਹੁਤ ਸ਼ਾਨਦਾਰ ਸਮਾਰਕ ਹੈ। ਇੱਥੇ ਛੇ ਗੈਲਰੀਆਂ ਨੇ, ਇੱਕ ਆਈਕੋਨ ਹੈ ਤੇ ਖੁੱਲ੍ਹੀ ਪਾਰਕਿੰਗ ਹੈ। ਇਸ ਇਸ ਸੰਬੰਧੀ ਆਪਾਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਸਮੇਂ ਦੀ ਜੇਕਰ ਗੱਲ ਕਰੀਏ ਤਾਂ ਸੋਮਵਾਰ ਤੋਂ ਸ਼ਨੀਵਾਰ ਇਹ ਸਵੇਰੇ ਦਸ ਵਜੇ ਤੋਂ ਸ਼ਾਮ ਦੇ ਛੇ ਵਜੇ ਤੱਕ ਖੁੱਲ੍ਹਾ ਹੈ, ਜਦਕਿ ਐਤਵਾਰ ਨੂੰ ਸਵੇਰੇ ਸੱਤ ਵਜੇ ਤੋਂ ਸ਼ਾਮ ਦੇ ਸੱਤ ਵਜੇ ਤੱਕ ਖੁੱਲ੍ਹਾ ਰਹਿੰਦਾ ਹੈ। ਇੱਥੇ ਅੰਦਰ ਜਾਣ ਲਈ ਟਿਕਟ ਲੱਗਦੀ ਹੈ ਜੋ ਕਿ ਸੌ ਰੁਪਈਆ ਹੈ ਅਤੇ ਬੱਚਿਆਂ ਲਈ ਚਾਲੀ ਰੁਪਈਏ ਹੈ। ਸਕੂਲ ਦੇ ਗਰੁੱਪ ਨਾਲ ਜੇ ਤੁਸੀਂ ਆਉਂਦੇ ਹੋ ਤਾਂ ਤੁਹਾਨੂੰ ਚਾਲੀ ਚਾਲੀ ਰੁਪਏ ਟਿਕਟ ਲੈਣੀ ਪਵੇਗੀ ਅਤੇ ਵੀਹ ਬੱਚਿਆਂ 'ਤੇ ਇੱਕ ਸਟਾਫ ਮੈਂਬਰ ਦੀ ਐਂਟਰੀ ਫ੍ਰੀ ਹੋਵੇਗੀ। Jung-e-Azadi ਦੀ ਇਹ ਯਾਦਗਾਰ ਆਧੁਨਿਕ ਭਵਨ ਨਿਰਮਾਣ ਕਲਾ ਦਾ ਬਹੁਤ ਖੂਬਸੂਰਤ ਨਮੂਨਾ ਹੈ। ਇਸ ਕੰਪਲੈਕਸ ਵਿੱਚ ਪੰਤਾਲੀ ਮੀਟਰ ਉੱਚੀ ਸ਼ਹੀਦ ਮੀਨਾਰ ਤੋਂ ਇਲਾਵਾ open air theatre, movie hall, auditorium, library library, seminar hall ਅਤੇ ਕੰਟੀਨ ਹੈ, ਜਿੱਥੇ ਤੁਸੀਂ ਦੇਖਣ ਤੋਂ ਬਾਅਦ ਆਪਣਾ ਜਿਹੜਾ ਲੰਚ ਆ ਉਹ ਕਰ ਸਕਦੇ ਹੋ। ਅਸੀਂ ਵੀ ਆਪਣੇ ਸਾਥੀਆਂ ਨਾਲ ਇਸ ਕੰਟੀਨ ਦੇ ਵਿੱਚ ਲੰਚ ਕੀਤਾ। ਦੇਸ਼ ਦੀ ਆਜ਼ਾਦੀ ਲਈ ਪੰਜਾਬੀਆਂ ਦੀਆਂ ਲਾਮਿਸਾਲ ਕੁਰਬਾਨੀਆਂ ਨੂੰ ਯਾਦ ਕਰਾਉਂਦਾ ਇਤਿਹਾਸ ਇੱਥੇ ਡਿਸਪਲੇ ਕੀਤਾ ਗਿਆ ਹੈ, ਜਿਸ ਦੇ ਨੂੰ ਤੁਸੀਂ ਦੇਖ ਸਕਦੇ ਹੋ। ਇੱਥੇ ਟੱਚ ਸਕਰੀਨਾਂ ਲੱਗੀਆਂ ਹੋਈਆਂ ਨੇ ਤੇ ਉਸ ਬਾਰੇ ਪੜ੍ਹ ਵੀ ਸਕਦੇ। ਇੱਥੇ ਨਾਮਧਾਰੀ ਅੰਦੋਲਨ, ਗਦਰ ਲਹਿਰ, ਕਾਲੇ ਪਾਣੀ ਦੀ ਦਾਸਤਾਨ, ਭਾਰਤ ਦਾ ਮੁਕਤੀ ਸੰਘਰਸ਼, ਬੱਬਰ ਅਕਾਲੀ ਲਹਿਰ, ਹਰ ਤਰ੍ਹਾਂ ਦੇ ਦੇਸ਼ ਭਗਤੀ ਦੇ ਨਾਲ ਸੰਬੰਧਿਤ ਇਤਿਹਾਸ ਜੋ ਹੈ ਇੱਥੇ ਬਹੁਤ ਸੋਹਣੇ ਢੰਗ ਨਾਲ ਦਿਖਾਇਆ ਗਿਆ ਹੈ। ਇਸ ਲਈ ਇਹ ਜਗ੍ਹਾ ਜ਼ਰੂਰ ਦੇਖਣੀ ਚਾਹੀਦੀ ਹੈ, ਬੱਚਿਆਂ ਨੂੰ ਜ਼ਰੂਰ ਦਿਖਾਉਣਾ ਚਾਹੀਦਾ ਹੈ ਕਿ ਸਾਡਾ ਪੰਜਾਬੀਆਂ ਦਾ ਕਿੰਨਾ ਲਾਮਿਸਾਲ ਜਿਹੜਾ ਸੰਘਰਸ਼ ਰਿਹਾ ਆਜ਼ਾਦ ਕਰਾਉਣ ਵਾਸਤੇ ਅਤੇ ਪੰਜਾਬੀਆਂ ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ। ਇੱਥੇ ਸਾਡੇ ਇਤਿਹਾਸ ਨੂੰ ਬਹੁਤ ਸੋਹਣੇ ਢੰਗ ਨਾਲ ਪ੍ਰਸਤੁਤ ਕੀਤਾ ਗਿਆ ਹੈ। ਇਸ ਨੂੰ ਤੁਸੀਂ ਡਿਟੇਲ ਦੇ ਵਿੱਚ ਆ ਕੇ ਦੇਖੋ ਅਤੇ ਲੰਮਾ ਸਮਾਂ ਲਗਾ ਕੇ ਤੁਸੀਂ ਜਾਣੋ ਕਿ ਸਾਡੀਆਂ ਪੰਜਾਬੀਆਂ ਦੀਆਂ ਕਿੰਨੀਆਂ ਕੁਰਬਾਨੀਆਂ ਜਿਹੜੀਆਂ ਸਾਡੇ ਬਜ਼ੁਰਗਾਂ ਨੇ ਕੀਤੀਆਂ ਸੀ। ਪੰਜਾਬੀਆਂ ਦੇ ਕੁਰਬਾਨੀਆਂ ਭਰੇ ਇਤਿਹਾਸ ਨੂੰ ਦੇਖ ਕੇ ਅਸੀਂ ਪੰਤਾਲੀ ਮੀਟਰ ਉੱਚੀ ਸ਼ਹੀਦ ਮੀਨਾਰ ਦੇਖਦੇ ਹਾਂ ਅਤੇ ਉੱਥੇ ਜੋਤ ਚੱਲ ਰਹੀ ਹੈ ਅਤੇ ਉਸ ਤੋਂ ਬਾਅਦ ਅਸੀਂ ਆਪਣੇ ਵਾਪਸ ਆ ਜਾਂਦੇ ਹਾਂ। ਤੁਹਾਨੂੰ ਕਿੱਦਾਂ ਲੱਗੀ ਇਹ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਇਸ ਤਰ੍ਹਾਂ ਦੀਆਂ ਹੋਰ ਇਤਿਹਾਸਿਕ ਇਮਾਰਤਾਂ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ।